ਇੱਕ ਪਹਿ ਤੁਹਾਡਾ মিডিਆ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਸ਼ੋਰਟ ਨੋਟਿਸ ਤੇ ਸਾਡੇ ਉੱਤੇ ਪਹੁੰਚੇ ਹੋ ਜੀ ਤੇ ਅੱਜ ਸਾਡੇ ਨਾਲ ਸਾਰੀ ਪੂਰੀ ਟੀਮ ਫਤਿਹਗੜ ਚੂੜੀਆਂ ਦੀ ਦੇ ਨਾਲ ਮੇਰੇ ਜ਼ਿਲ੍ਹਾ ਪ੍ਰਧਾਨ ਜੋਬਰੰਦਾਵਾ ਜੀ ਸਾਡੇ ਨਾਲ ਮੇਰੇ ਚੇਅਰਮੈਨ ਮਾਰਕਟ ਕਮੇਟੀ ਰਜੀਸ਼ ਸ਼ਰਮਾ ਜੀ ਸਾਡੇ ਬਲਾਕ ਇੰਚਾਰਜ ਲਖਵਿੰਦਰ ਸਿੰਘ ਬਲ ਜੀ ਅਤੇ ਸਮੂੱਚੀ ਇਸਤਰਾਮ ਦੀ ਸਮੂੱਚੀ ਸਾਰੀ ਟੀਮ ਉੱਤੇ ਸਾਡੇ ਕੋਲ ਬੈਠੀ ਹੈ ਜੀ ਅੱਜ ਦਾ ਮੇਨ ਮਕਸਦ ਹੈ ਜੀ ਮੇਨ ਮੁੱਦਾ ਹੈ ਜੀ ਇਹਦਾ ਪ੍ਰੈਸ ਕਾਨਫਰੰਸ ਕਰੰਦਾ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਇੱਕ ਸ਼ਹਿਰ ਵਾਸੀਆਂ ਵੱਲੋਂ ਤਹਿਸੀਲ ਕੰਪਲੈਕਸ ਜਾ ਕੇ ਜਿਹੜਾ ਇੱਕ ਪ੍ਰਸ਼ਾਸਨ ਆਚਾਰ ਦਾ ਮੁੱਦਾ ਚੁੱਕਿਆ ਸੀ ਉਹਨੂੰ ਦੇਖਦੇ ਹੋਏ ਜੋ ਵੀ ਸ਼ਿਕਾਇਤਾਂ ਉੱਪਰ ਹਾਈ ਕਮਾਂਡ ਕੋਲ ਪਹੁੰਚੀਆਂ ਸਾਡੇ ਵੀ ਧਿਆਨ ਚਾਹੀਆਂ ਅਸੀਂ ਤਾਂ ਹਾਈ ਕਮਾਂਡ ਤੱਕ ਪਹੁੰਚਾਈਆਂ ਉਹਨੂੰ ਦੇਖਦੇ ਹੋਏ ਹਾਈ ਕਮਾਂਡ ਨੇ ਕਿਉਂਕਿ ਸ਼ੁਰੂ ਤੋਂ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਸ੍ਰੀ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ 0 ਟੋਲਰੈਂਸ ਹੈ ਪ੍ਰਸ਼ਾਸਨ ਆਚਾਰ ਨਾਲ ਕੋਈ ਟੋਲਰੈਂਸ ਨਹੀਂ ਜਿਹੜਾ ਵੀ ਵੱਡੇ ਕਿਸੇ ਵੀ ਲੈਵਲ ਦਾ ਕੋਈ ਅਫਸਰ ਹੋਵੇ ਭ੍ਰਸ਼ਟਾਚਾਰ ਕਰੇਗਾ ਉਸ ਤੇ ਬੰਦੀ ਉਦਰਾਤ ਕਾਰਵਾਈ ਕੀਤੀ ਜਾਏਗੀ ਇਸ ਜੀ ਨੂੰ ਲੈ ਕੇ ਹਾਈ ਕਮੰਡ ਤੱਕ ਗੱਲ ਪਹੁੰਚੀ ਆ ਜੀ ਉਹਦੇ ਉੱਪਰ ਜਿਹੜੀ ਵੀ ਕਾਰਵਾਈ ਬੰਦੀ ਪਾਰਟੀ ਨੇ ਕੀਤੀ ਆ ਉਹਦੇ ਬਾਰੇ ਤੁਹਾਨੂੰ ਵਿਸਤਾਰ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਰੰਦਾਵਾ ਜੀ ਦੱਸਣਗੇ ਜੀ ਬਹੁਤ ਬਹੁਤ ਧੰਨਵਾਦ ਰਜੀਵ ਸ਼ਰਮਾ ਜੀ ਸਾਡੇ ਲੋਕ ਸਭਾ ਚਾਰਜ ਰਜੀਵ ਸ਼ਰਮਾ ਜੀ ਸਾਡੇ ਚਰਨਨ ਮਾਰਕੀਟ ਮਿੱਟੀ ਫਤਿਹਗੜ ਚੂੜੀਆਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਲ ਸਾਹਿਬ ਜੋ ਕਿ ਇਥੋਂ ਦੇ ਬਲੌਕ ਪ੍ਰਧਾਨ ਵੀ ਨੇ ਤੇ ਹੋਰ ਦਰਜਾ ਦਰਜਾ ਸਾਡੀ ਪਾਰਟੀ ਦੇ ਆਗੂ ਸਹਿਬਾਨ ਬੈਠੇ ਨੇ ਮੇਰਾ ਨਾਮ ਜੁਬਰਨ ਦਾਵਾ ਮੈਂ ਜ਼ਿਲ੍ਹਾ ਪ੍ਰਧਾਨ ਅਲੀ ਬਰਦਾਸ਼ਪੁਰ ਅੱਜ ਸਵੇਰੇ ਤਕਰੀਬਨ 9:30 ਵਜੇ ਕਿਸੇ ਵਲੰਟੀਅਰ ਸਾਥੀ ਵੱਲੋਂ ਇੱਕ ਖਬਰ ਵੱਲ ਸਾਡਾ ਧਿਆਨ ਲਿਆਦਾ ਗਿਆ ਕਿ ਇੱਥੇ ਫਤਿਹਗੜ ਚੂੜੀਆਂ ਦੀ ਤਹਿਸੀਲ ਦੇ ਵਿੱਚ ਰਜਿਸਟਰੀ ਕਲਰਕ ਹੈ ਜੋ ਉਹ ਬਹੁਤ ਜ਼ਿਆਦਾ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ ਤੰਗ ਕਰ ਰਹੇ ਹਨ ਪਰੇਸ਼ਾਨ ਕਰ ਰਹੇ ਸੋ ਉਸੇ ਵਕਤ ਅਸੀਂ ਜਿਹੜਾ ਉਹ ਨਿਊਜ਼ ਕਲਿੱਪ ਸੀਗਾ ਜੋ ਸਾਨੂੰ ਭੇਜਿਆ ਗਿਆ ਉਹ ਅਸੀਂ ਆਪਣੀ ਹਾਈ ਕਮਾਂਡ ਤੇ ਮਾਨਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਨੂੰ ਭੇਜਿਆ ਗਿਆ ਤੇ 3 ਘੰਟਿਆਂ ਦੇ ਅੰਦਰ ਅੰਦਰ ਰਜਿਸਟਰੀ ਕਲਰਕ ਜੀ ਨਾਮਾ ਜਿਹਨਾਂ ਦਾ ਜਸਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ ਸੋ ਇਹ ਤੁਹਾਡੇ ਸ਼ਹਿਰ ਵਾਸੀਆਂ ਲਈ ਮੈਂ ਕਹਿੰਦਾ ਬੜੀ ਖੁਸ਼ੀ ਦੀ ਗੱਲ ਆ ਕਿ ਉਹ ਸਸਪੈਂਸ਼ਨ ਆਰਡਰ ਜਿਹੜਾ ਵਾ ਉਹ ਮੇਰੇ ਫੋਨ ਦੇ ਵਿੱਚ ਆ ਜੀ ਕਿ ਜੀ ਤੇ ਤਿੰਨਾ ਘੰਟਿਆਂ ਦੇ ਅੰਦਰ ਅੰਦਰ ਦੇਖੋ ਇਹੋ ਹੀ ਫਰਕ ਸੀਗਾ ਜਿਹੜੀਆਂ ਪੁਰਾਣੀਆਂ ਭ੍ਰਿਸ਼ਟ ਸਰਕਾਰਾਂ ਤੇ ਹੁਣ ਜਿਹੜੀ ਮਾਨ ਸਾਹਿਬ ਦੀ ਇੱਕ ਇਮਾਨਦਾਰ ਸਰਕਾਰ ਤੇ ਲੋਕਾਂ ਦੇ ਹਿੱਤਾਂ ਨੂੰ ਜਿਹੜੀ ਉਹ ਪੂਰਨ ਵਾਲੀ ਸਰਕਾਰ ਇਹੋ ਹੀ ਫਰਕ ਆ ਕਿ ਤਿੰਨਾ ਘੰਟਿਆਂ ਦੇ ਅੰਦਰ ਅੰਦਰ ਜਿਹੜੀ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਅੱਜ ਸ਼ਨੀਵਾਰ ਛੁੱਟੀ ਵਾਲੇ ਦਿਨ ਉਹਨੂੰ ਸਸਪੈਂਡ ਕਰਕੇ ਉਹਦੇ ਤੇ ਇਨਕੁਆਇਰੀ ਸਟਾਰਟ ਕਰ ਦਿੱਤੀ ਹੈਗੀ ਅਜੋ ਦੁੱਧਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਸੋ ਮੈਂ ਇਹ ਸਾਰੇ ਹੀ ਵਰਕਰ ਆਮ ਆਦਮੀ ਪਾਰਟੀ ਦੇ ਜਿੰਨੇ ਦਿਨੋਂ ਤੇ ਸਾਰੇ ਆਮ ਲੋਕਾਂ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਰਾਹੀਂ ਕਿ ਤੁਸੀਂ ਕਿਤੇ ਵੀ ਖੱਜਲ ਖਵਾਰ ਹੋਣੇ ਹੋ ਸਾਡੇ ਤੱਕ ਪਹੁੰਚੋ ਪਹੁੰਚ ਕਰੋ ਠੀਕ ਹੈ ਜੀ ਕਿਤੇ ਵੀ ਤੁਹਾਨੂੰ ਹਰਾਸਮੈਂਟ ਹੁੰਦੀ ਹੈ ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਹਾਂ ਬਤੌਰ ਜ਼ਿਲ੍ਹਾ ਪ੍ਰਧਾਨ ਸਾਡੀ ਸਮੁੱਚੀ ਟੀਮ ਜ਼ਿਲ੍ਹੇ ਦੀ ਹਰ ਇੱਕ ਵਰਕਰ ਦੇ ਨਾਲ ਚਟਾਨ ਵਾਂਗੂ ਖੜੀ ਆ ਸਾਨੂੰ ਦਿਨ ਰਾਤ ਦਾ ਕੋਈ ਫਰਕ ਨਹੀਂ ਅਸੀਂ ਤੁਹਾਡੇ ਨਾਲ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਦੂਸਰੀ ਗੱਲ ਮੈਂ ਪਹਿਲਾਂ ਐਪਰੀਸ਼ੀਏਟ ਵੀ ਕਰਦਾ ਮੈਂ ਵਧਾਈ ਵੀ ਦਿੰਦਾ ਸਾਰੇ ਉਹ ਕਾਬਿਲ ਅਫਸਰਾਂ ਨੂੰ ਇਮਾਨਦਾਰ ਅਫਸਰਾਂ ਨੂੰ ਜੋ ਕੰਮ ਕਰਦੇ ਨੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਮੈਂ ਸਨੇਹਾ ਦੇਣਾ ਚਾਹੁੰਦਾ ਕਿ ਅਸੀਂ ਤੁਹਾਡੇ ਨਾਲ ਤੁਹਾਨੂੰ ਵੀ ਕੋਈ ਦਿੱਕਤ ਆਉਂਦੀ ਆ ਅਸੀਂ ਤੁਸੀਂ ਸਾਨੂੰ ਪਹੁੰਚ ਕਰ ਸਕਦੇ ਹੋ ਅਸੀਂ ਤੁਹਾਡੇ ਨਾਲ ਤੇ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਉਹਨਾਂ ਅਫਸਰਾਂ ਨੂੰ ਉਹ ਭ੍ਰਿਸ਼ਟ ਅਫਸਰਾਂ ਨੂੰ ਜਾਂ ਜਿਹੜੇ ਲੋਕਾਂ ਨੂੰ ਆਮ ਲੋਕਾਂ ਨੂੰ ਤੰਗ ਕਰਦੇ ਨੇ ਪਰੇਸ਼ਾਨ ਕਰਦੇ ਨੇ ਕਿ ਹੁਣ ਜਿਹੜਾ ਉਹ ਸਮਾਂ ਬਦਲ ਚੁੱਕਿਆ ਹੁਣ ਮਾਨ ਸਾਹਿਬ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ ਇੱਥੇ ਹਰ ਇੱਕ ਮੰਤਰੀ ਦਿਨ ਰਾਤ ਜਿਹੜਾ ਵਾ ਕੰਮ ਕਰਨ ਲਈ ਤਤਬਰ ਹਰ ਇੱਕ ਵਰਕਰ ਜਿਹੜਾ ਵਾ ਉਹ ਚਕੰਨਾ ਹੈ ਸੋ ਮੈਂ ਬੇਨਤੀ ਕਰਦਾ ਫੇਰ ਸਾਰੇ ਹੀ ਜਿੰਨੇ ਮੇਰੇ ਸਾਥੀ ਨੇ ਕਿ ਕੋਈ ਵੀ ਇਦਾਂ ਦੇ ਅਫਸਰ ਦੀ ਤੁਹਾਨੂੰ ਗੱਲ ਪਤਾ ਲੱਗਦੀ ਹੈ ਸਾਡੇ ਧਿਆਨ ਚ ਲਿਆਓ ਮੈਂ ਫੇਰ ਚੇਤਾਵਨੀ ਦਿੰਦਾ ਸਾਰੇ ਹੀ ਅਫਸਰ ਜਿਹੜੇ ਲੋਕਾਂ ਨੂੰ ਤੰਗ ਕਰਦੇ ਨੇ ਹਰਾਸ ਕਰਦੇ ਨੇ ਕਿ ਹੁਣ ਸੁਧਰ ਜਾਓ ਕਿਉਂਕਿ ਇਸ ਤੋਂ ਬਾਅਦ ਬਾਰ ਬਾਰ ਮੌਕਾ ਨਹੀਂ ਮਿਲੇਗਾ ਸੋ ਮੈਂ ਫਿਰ ਸਾਰੀ মিডিਆ ਦੇ ਇੱਥੇ ਆਉਣ ਨੂੰ ਧੰਨਵਾਦ ਕਰਦਾ ਸੋ ਮੈਂ ਦੱਸਣਾ ਚਾਹੁੰਦਾ ਕਿ ਰਜਿਸਟਰੀ ਕਲਰਕ ਜੋ ਜਿਨ੍ਹਾਂ ਦਾ ਮੁੱਦਾ ਉੱਠਿਆ ਸੀਗਾ ਇੱਕ ਦੋ ਦਿਨ ਚ ਸਵੇਰੇ ਧਿਆਨ ਲਿਆਂਦਾ ਸਾਡੇ ਧਿਆਨ ਚ ਆਇਆ ਤੇ 3 ਘੰਟੇ ਦੇ ਅੰਦਰ ਅੰਦਰ ਉਹਨਾਂ ਦਾ ਡੇਟਾ ਵਾ ਜਸਵਿੰਦਰ ਕੌਰ ਰਜਿਸਟਰੀ ਕਲਰਕ ਨੂੰ ਸਸਪੈਂਡ ਕਰਾ ਕੇ ਉਹਨਾਂ ਦੀ ਇਨਕੁਆਇਰੀ ਸਟਾਰਟ ਕਰਾਤੀ ਆ ਬਹੁਤ ਬੋਤਨ ਰਚ ਪ੍ਰਧਾਨੀ ਇੱਕ ਐਨੋ ਸੀਮ ਲੈ ਕੇ ਫਟੇ ਘਟੀਆਂ ਜਿਉਂ ਦੀ ਸਰਕਾਰ ਕੋਈ ਨਾ ਆਉਂਦਾ ਪੰਪੂ ਪੁਰਾ ਬਣਿਆ ਉਹਨੂੰ ਲੈ ਕੇ ਲੋਕ ਬਹੁਤ ਪ੍ਰੇਸ਼ਾਨ ਹੋ ਤੇ ਸੀ ਇਹੋ ਜਿਹੇ ਦਾ ਮੁੱਦਾ ਨਹੀਂ ਹੱਲ ਹੋ ਰਿਹਾ ਇੱਥੇ ਉਹਦੇ ਨਾਲ ਲੋਕ ਹੋਰ ਕਈਆਂ ਦੀਆਂ ਸ਼ਾਦੀ ਸ਼ਾਦੀ ਰਜਿਸਟਰੀਆਂ ਜਿਹੜੀਆਂ ਉਹ ਹਾਲੀ ਪੈਂਡਿੰਗ ਪਈਆਂ ਦੇਖੋ ਜੀ ਬਹੁਤ ਕਲੀਅਰ ਤੇ ਨਾ ਸਟ੍ਰੇਟ ਗਾਈਡਲਾਈਨਸ ਸਰਕਾਰ ਦੀਆਂ ਠੀਕ ਹੈ ਮੈਂ ਫਿਰ ਉਹ ਲੋਕਾਂ ਨੂੰ ਵੀ ਕਹਿਣਾ ਚਾਹਨਾ ਕਿ ਜੋ ਕਾਨੂੰਨ ਆ ਆਪਾਂ ਉਹਦਾ ਵੀ ਪਾਲਣ ਕਰੀਏ ਤੇ ਮੈਂ ਅਫਸਰ ਸਾਹਿਬਾਨਾਂ ਨੂੰ ਵੀ ਕਹਿਣਾ ਚਾਹਨਾ ਕਿ ਆਪਾਂ ਜਿਹੜਾ ਕਾਨੂੰਨ ਤੋਂ ਪਰੇ ਹੋ ਕੇ ਲੋਕਾਂ ਨੂੰ ਹਰਾਸ ਨਾ ਕਰੀਏ ਤੇ ਇਹਦੇ ਚ ਆਉਂਦੀ ਜੇ ਕੋਈ ਕਲੈਰਿਟੀ ਕਿਸੇ ਅਫਸਰ ਸਹਿਬਾਨਾਂ ਨੂੰ ਜਾਂ ਲੋਕਾਂ ਦੇ ਵਿੱਚ ਵਿੱਚ ਨਹੀਂ ਆ ਇਹ ਵੀ ਤੁਹਾਡਾ ਬਹੁਤ ਅੱਛਾ ਸਵਾਲ ਹੈ ਜੇ ਅਸੀਂ ਲੋਕਾਂ ਨੂੰ ਗਾਂ ਇਹਦੇ ਕੈਂਪ ਵੀ ਲਗਾ ਸਕਦੇ ਹਾਂ ਇਹਨੂੰ ਥਰੂ ਮੀਡੀਆ ਆਪਾਂ ਇਹਨੂੰ ਜਾਗਰੂਕਤਾ ਜਿਹੜੀ ਇਹਦੇ ਬਾਰੇ ਜਰੂਰ ਸਲਾਵਣ ਯੰਗਲਰ ਨੇ ਅੱਜ ਫੇਰ ਗੋਲੀ ਚੱਲੀ ਹੈ ਰਾਤ ਉਹਦੇ ਰਿਲੇਟ ਤੁਹਾਡੇ ਬਟਾਲੇ ਨਾਲ ਰਿਲੇਟਡ ਨਾਲ ਮੈਂ ਮੈਂ ਫੇਰ ਕਿਹਾ ਵੇਖੋ ਦੇਖੋ ਕਾ ਦੁੱਕ ਮੈਨੂੰ ਨਹੀਂ ਪਤਾ ਤੁਸੀਂ ਤੁਹਾਡੇ ਤੋਂ ਹੀ ਪਤਾ ਲੱਗਾ ਐਸਟੈਂਡ ਮੈਂ ਫੇਰ ਇਹ ਕਹਿਣਾ ਚਾਹਣਾ ਕਾਗਜ਼ ਬੋਲਦੇ ਨੇ ਫੈਕਟ ਬੋਲਦੇ ਨੇ ਵੀ ਪੰਜਾਬ ਦੇ ਵਿੱਚ ਪਿਛਲੇ 35 ਸਾਲਾਂ ਚ ਸਭ ਤੋਂ ਵਧੀਆ ਲਾਅ ਐਂਡ ਆਰਡਰ ਜਿਹੜਾ ਵਾ ਉਹ ਆਮ ਆਦੀ ਪਾਰਟੀ ਮਾਨਸਾਹ ਦੀ ਸਰਕਾਰ ਦੇ ਵਿੱਚ ਹੈ ਫੈਕਟਸ ਦੱਸਦੇ ਨੇ ਠੀਕ ਹੈ ਜੀ ਵਿਧਾਨ ਸਭਾ ਦੇ ਵਿੱਚ ਵੀ ਇਹ ਜਿਹੜੇ ਫੈਕਟਸ ਨੇ ਇਹ ਦੁਬਾਰਾ ਉਹਨਾਂ ਨੂੰ ਟੇਬਲ ਕੀਤਾ ਗਿਆ ਸੀਗਾ ਠੀਕ ਹੈ ਜੀ ਮੈਂ ਫੇਰ ਇਹ ਗੱਲ ਦੱਸਦਾ ਕਿ ਜੇ ਕੋਈ ਸ਼ਰਾਰਤੀ ਅਨਸਰ ਕੋਈ ਕੱਲ ਇਦਾਂ ਦੀ ਹਰਕਤ ਵੀ ਕਰਦਾ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸਾਡਾ ਉਧਾਂ ਜਿਹੜਾ ਪ੍ਰਸ਼ਾਸਨ ਹੈ ਪੂਰਾ ਤਿਆਰ ਇਦਾਂ ਦੀਆਂ ਚੀਜ਼ਾਂ ਨੂੰ ਨਜਿੱਠਣ ਲਈ ਠਲ ਪਾਉਣ ਲਈ ਅਸੀਂ ਅਮਨ ਸ਼ਾਂਤੀ ਨੂੰ ਪਹਿਲੇ ਨੰਬਰ ਤੇ ਰੱਖ ਕੇ ਜਿਹੜਾ ਵਾ ਉਹ ਇਲਾਕੇ ਦੇ ਵਿੱਚ ਜਿਹੜਾ ਕੈਮ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਔਰ ਕਰਾਂਗੇ ਇਸ ਲਈ ਕੋਈ ਸਾਨੂੰ ਮਤਲਬ ਸਾਡੀ ਪੂਰੀ ਤਿਆਰੀ ਹੈ ਜੀ ਜੀ ਨਗਰ ਕੌਂਸਲ ਚੋਣਾਂ ਹੋ 6 ਮਹੀਨੇ ਰਹਿ ਗਏ ਕਿਸ ਤਰ੍ਹਾਂ ਦੀ ਤਿਆਰੀ ਪਾਣੀ ਦੇਖੋ ਜੀ ਆਮ ਆਦਮੀ ਪਾਰਟੀ ਤੁਸੀਂ ਦੇਖਦੇ ਹੋ ਵੀ ਜਦੋਂ ਵੀ ਕੋਈ ਬਾਈ ਇਲੈਕਸ਼ਨ ਆਉਂਦੀ ਆ ਲੋਕੀ ਦੁਬਾਰਾ ਦੁਬਾਰਾ ਸਾਨੂੰ ਸਤਵਾ ਦੇ ਕੇ ਇਹ ਜਿਹੜਾ ਆਪਣਾ ਪਿਆਰ ਦਾ ਸਬੂਤ ਆ ਸਾਨੂੰ ਦਿੰਦੇ ਨੇ ਉਹ ਇਹ ਸਾਨੂੰ ਦੱਸਦੇ ਨੇ ਕਿ ਤੁਹਾਡੀ ਜਿਹੜੀ ਨੀਤੀਆਂ ਨੇ ਤੁਹਾਡੀ ਜਿਹੜੀ ਲੋਕਪੱਕੀ ਨੀਤੀਆਂ ਨੇ ਮਾਨ ਸਰਕਾਰ ਦੀਆਂ ਕੇਜਰੀਵਾਲ ਸਾਹਿਬ ਦੀ ਵੀ ਵਾਈਡ ਵਿੱਚ ਲੋਕੀ ਉਹਨੂੰ ਬੇहद ਪਸੰਦ ਕਰਦੇ ਨੇ ਤੇ ਸਾਡੀ ਜਿੰਨੀਆਂ ਵੀ ਹੁਣ ਐਮਸੀ ਚੋਣਾਂ ਆ ਰਹੀਆਂ ਨੇ ਸਾਡੀ ਪੂਰੀ ਤਿਆਰੀ ਹੈ ਜੀ ਅਸੀਂ ਪੂਰੇ ਸਾਡੇ ਵਰਕਰ ਵਲੰਟੀਅਰ ਤੇ ਆਗੂ ਸਹਿਬਾਨ ਪੂਰੇ ਤਤਬਰ ਨੇ